ਪਰ ਪੁਲਿਸ ਪ੍ਰਸ਼ਾਸਨ ਨੇ ਅੱਜ ਜਿਹੜਾ ਸਾਡੇ ਹਿੰਦੂ ਭਰਾ ਨੇ ਜਿਨ੍ਹਾਂ ਨੂੰ ਰਜਨਾਵ ਮਾਸ ਦਾ ਰਿਸ਼ਤੇ ਵਾਲੇ ਕਹਿਣਿਆ ਉਹਨਾਂ ਨੇ ਅੱਜ ਪੂਰਾ ਪੁਲਿਸ ਦੀ ਮਦਦ ਦੇ ਸਿਰ ਤੇ ਸਾਡਾ ਅੱਜ ਇੱਥੋਂ ਬੰਦ ਨਹੀਂ ਹੋਣ ਦਿੱਤਾ ਉਹਨਾਂ ਨੇ ਸ਼ਹਿਰ ਬੰਦ ਨਹੀਂ ਕਰਿਆ ਕਿਸੇ ਨੇ ਦੁਕਾਨ ਬੰਦ ਨਹੀਂ ਕੀਤੀ ਪਰ ਸਾਨੂੰ ਜਬਰੀ ਪੁਲਿਸ ਅਫਸਰ ਸਾਡੇ ਐਸਪੀ ਸਾਹਿਬ ਨੇ ਇੱਕ ਸਿਬੜ ਸਾਹਿਬ ਜੀ ਉਹ ਅੱਜ ਸਾਡੇ ਤੇ ਪੂਰਾ ਸਾਡੇ ਤੇ ਜਬਰ ਕਰਨਾ ਚਾਹੁੰਦੇ ਨੇ ਪਰ ਦੁੱਖ ਦੀ ਗੱਲ ਹੈ ਵੀ ਅੱਜ ਸਾਡੇ ਸਿੱਖ ਕੌਮ ਸੁੱਤੀ ਪਈ ਹੈ ਜਿਨ੍ਹਾਂ ਨੂੰ ਅਸੀਂ Hindu ਭਰਾ ਸਮਝਦੇ ਤੇ ਉਹ ਸਾਡੇ ਇੱਕ ਤਰ੍ਹਾਂ ਦੇ ਸਾਡੀ ਵਿਰੋਧੀ ਧਿਰ ਬਣ ਕੇ ਖੜ ਗਏ ਪਹਿਲਾਂ ਵੀ ਨਿਸਾਨ ਸਾਹਿਬ ਦੇ ਮਸਲੇ ਤੇ ਉਹਨਾਂ ਨੇ ਸਮਾਣੇ 'ਚ ਸਿੱਖਾਂ ਨੂੰ ਜਲੀਲ ਕੀਤਾ ਤਾਂ ਹੁਣ ਵੀ ਕਰ ਰਹੇ ਨੇ ਤੇ ਅੱਜ ਇਹ ਤੇ 3 ਪੈਂਡ ਤੇ ਜਾਮ ਲਾਇਆ ਤੇ ਉਹਨਾਂ ਦੇ ਵਿੱਚ ਪਰ ਪੁਲਿਸ ਪ੍ਰਸ਼ਾਸਨ ਨੇ ਐਸਪੀ ਸਾਹਿਬ ਦਾ ਬੜਾ ਗੁੱਸਾ ਚੜਿਆ ਹੋਇਆ ਸੀ ਉਹਨੇ ਅੱਜ ਪੂਰਾ ੱਟਕਾ ਜ਼ਬਰਦਸਤੀ ਕਰਨ ਦੀ ਸਲਾਹ ਦਿੱਤੀ ਉਹਦੀ ਪਰ ਬੜੀ ਦੁੱਖ ਦੀ ਗੱਲ ਹੈ ਸਿੱਖ ਸੰਗਤ ਘਟਾ ਹੈ ਸਿੱਖ ਸੰਗਤ ਘਟ ਔਣ ਕਾਰਨ ਅੱਜ ਸਾਨੂੰ ਬੜਾ ਇਹਨਾਂ ਨੇ ਜਲੀਲ ਕੀਤਾ ਸਿੱਖੋ ਜਾਗੋ ਸੋਡੇ ਗੁਰੂ ਲਈ ਅੱਜ ਵੀ ਬੇਅਦਬੀ ਹੋਈ ਹੈ ਸਿੱਖੋ ਅੱਜ ਵੀ ਬੜਬਰ ਦੇ ਵਿੱਚ ਬੜਬਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪਾਲਕੀ 'ਚ ਜਾ ਬੈਠਾ ਕੋਈ ਦੁਸ਼ਟ ਸੋ ਸਿੱਖੋ ਅੱਜ ਬੇਨਤੀ ਹੈ ਵੀ ਜਾਗੋ ਵੀਰੋ ਜਾਗੋ ਅੱਜ ਆਪਾਂ ਇਹ ਕਾਨੂੰਨ ਬਣਾਉਣ ਲਈ ਆਓ ਬਾਹਰ ਨਿਕਲੋ ਹਾਲਾਂਕਿ ਵੱਡੀ ਗਿਣਤੀ 'ਚ ਤੁਸੀਂ ਅੱਜ ਇਹ ਕਹਾਣੀਆਂ ਦੇ ਸੁਣਨ ਲੱਗੇ। ਸੰਗਤਾਂ ਵੱਡੀ ਗਿਣਤੀ 'ਚ ਫਿਰ ਵੀ ਘਟਦੀਆਂ ਸੰਗਤਾਂ ਜਿਹੜੇ ਹਿਸਾਬ ਨਾਲ ਸਮਾਣਾ ਬੰਦ ਕਰਨ ਲਈ ਹਜ਼ਾਰਾਂ ਦੀ ਗਿਣਤੀ ਹੁੰਦੀ ਏ ਤਾਂ ਅਸੀਂ ਬੰਦ ਕਰਾ ਦਿੰਦੇ ਇੱਥੇ 200 ਸਿੰਘ ਆਇਆ ਤੀ 200 ਸਿੰਘ ਚਾਰਨ ਅੱਜ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਦਵਾ ਪਾ ਕੇ ਅੱਜ ਸਾਨੂੰ ਬੰਦ ਨਹੀਂ ਕਰਾਉਣ ਦਿੱਤਾ ਤੇ ਜਾਮ ਲਾਇਆ ਤੀ ਉਥੋਂ ਵੀ ਠੱਲਣ ਦੀ ਕੋਸ਼ਿਸ਼ ਕੀਤੀ ਹੈ ਸਾਧ ਸੰਗਤ ਜੀ ਹੁਣ ਇੱਕੋ ਬੇਨਤੀ ਹੈ ਵੱਧ ਤੋਂ ਵੱਧ ਗਿਣਤੀ 'ਚ ਜੇ ਸਾਡਾ ਗੁਰੂ ਇਸ ਰੱਖੇ ਆਪਣੀ ਸਾਡਾ ਪੰਥ ਸਾਡਾ ਗ੍ਰੰਥ ਸਾਡੀ ਬੜੀ ਮਾਨ ਮਰਿਆਦਾ ਨੂੰ ਬਹੁਤ ਸੱਟ ਪਹੁੰਚ ਰਹੀ ਆ ਸੋ ਸੰਗਤ ਨੂੰ ਬੇਨਤੀ ਆ ਵੀ ਅਗਲੇ ਪ੍ਰੋਗਰਾਮਾਂ 'ਚ ਵੱਧ ਤੋਂ ਵੱਧ ਗਿਣਤੀ 'ਚ ਪਹੁੰਚ ਕੇ ਐ ਭਾਈ ਗੁਰਜੀਤ ਸਿੰਘ ਦੀਆਂ ਮੰਗਾਂ ਦਾ ਸਾਥ ਦਿਈਏ ਗੁਰੂ ਗ੍ਰੰਥ ਸਾਹਿਬ ਲਈ ਸਖਤ ਕਾਨੂੰਨ ਬਣਵਾਈਏ ਪਰ ਬੜਾ ਦੁੱਖ ਲੱਗਿਆ ਵੀ ਜਿਹੜਿਆਂ ਨੂੰ ਸਾਡੇ ਲੀਡਰ ਸਾਡੇ ਨੌਰਾ ਮਾਸਤੇ ਰਿਸ਼ਤੇ ਵਾਲੇ ਕਹਿੰਗੇ ਸਾਡੇ ਵੱਡੇ ਛੋਟੇ ਭਰਾ ਫਲਾਣਾ ਪਰ ਉਹ ਜਿਆਜ ਨੇ ਉਹਨਾਂ ਦੇ ਵਸ ਦੀ ਗੱਲ ਨਹੀਂ ਉਹਨਾਂ ਦਾ ਦੇਸ਼ ਹੈ ਉਹ ੱਤਕਾ ਕਰ ਸਕਦੇ ਨੇ ਤੇ ਹੋਰ ਛੋਟੇ ਛੋਟੇ ਮਸਲਿਆਂ ਤੇ ਸਮਾਨ ਹੈ ਸ਼ਹਿਰ ਬੰਦ ਹੁੰਦੇ ਨੇ ਜਾਮ ਹੁੰਦੇ ਨੇ ਕੋਈ ਗੱਲ ਨਹੀਂ ਉਹ ਅੱਜ ਪੁਰਸ਼ ਪ੍ਰਸ਼ਾਸਨ ਨੇ ਐਸਪੀ ਐ ਕੋਈ ਸਿੱਬਰ ਸਾਹਿਬ ਸਿੱਬਰ ਸਾਹਿਬ ਨੇ ਬੜੀ ਬੱਸ ਲੁਕੀ ਕਰਨ ਦੀ ਕੋਸ਼ਿਸ਼ ਕੀਤੀ ਇੱਕ ਸੰਗਤ ਨਾਲ ਸਪੈਸ਼ਲ ਚੁਣ ਕੇ ਭੇਜਦੇ ਨੇ ਕੋਈ ਇਹ ਐਸਪੀ ਸਾਹਿਬ ਨੂੰ ਵੀ ਪਹਿਲਾਂ ਵੀ ਉਹਰੇ ਇੱਕ ਲਾਲਾ ਜੀ ਹੁੰਦੇ ਤੇ ਉਹਨਾਂ ਨੂੰ ਇਸ ਮਸਲੇ 'ਚ ਭੇਜਿਆ ਤੇ ਅੱਜ ਸਿਬੜ ਸਾਹਿਬ ਨੂੰ ਭੇਜਿਆ ਸੋ ਇਹ ਬੇਨਤੀ ਆ ਵੀ ਸਾਧ ਸੰਗਤ ਜੀ ਸਾਡੇ ਨਾਲ ੱੱੱਕਾ ਹੋ ਰਿਹਾ ੱੱੱਕੇ ਦੇ ਖਿਲਾਫ ਸਿੱਖ ਕੌਮ ਨੂੰ ਉੱਠਣਾ ਪਊ ਸਾਧ ਸੰਗਤ ਜੀ ਉੱਠਣਾ ਪਊਗਾ ਜਿੰਨਾ ਚਿਰ ਤੁਸੀਂ ਉੱਠਦੇ ਨਹੀਂ ਸਾਡਾ ਕੱਖ ਨਹੀਂ ਬਾਨਾ ਸਾਡੇ ਗੁਰੂ ਨੂੰ ਬਹੁਤ ਅੱਗੇ ਸਾਡਾ ਹੋਰ ਵੀ ਬਹੁਤ ਮਾੜਾ ਹਾਲ ਕਰਨਾ ਇਹਨਾਂ ਨੇ ਇਸ ਦੇਸ਼ ਦੇ ਵਾਸੀਆਂ ਨੇ ਸਰਕਾਰਾਂ ਦੋਏ ਭਗਵੰਤ ਮਾਨ ਦੀ ਸਰਕਾਰ ਵੀ ਤੇ ਮੋਦੀ ਜੀ ਦੀ ਸਰਕਾਰ ਮਿੱਤਸਾ ਦੀ ਜੋੜੀ ਉਹ ਵੀ ਸਾਡੇ ਕਲਾ ਪੂਰੀ ਡੱਟੀ ਹੋਈ ਆ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਕੋਈ ਸਿੱਖ ਉਹ ਮੈ ਜਾਇਜ ਮੰਗ ਹੈ ਜਿਹੜੀ ਬਹੁਤ ਜ਼ਰੂਰੀ ਜਾਇਜ ਮੰਗ ਹੈ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਪਰ ਦੁੱਖ ਦੀ ਗੱਲ ਆ ਜਸਮਾਣਾ ਵਾਸੀਆਂ ਨੇ ਸਮਾਣਾ ਨਾ ਬੰਦ ਕਰਕੇ ਸਿੱਖ ਆਉਂਦੇ ਜ਼ਖਮਾਂ ਤੇ ਲੂਨ ਸਿੜਕਿਆ ਅੱਜ ਸਾਡੇ ਸਿੱਖ ਕੌਮ ਸੁੱਤੀ ਪਈ ਹੈ ਜਿਨ੍ਹਾਂ ਨੂੰ ਅਸੀਂ ਹਿੰਦੂ ਭਰਾ ਸਮਝਦੇ ਦਿਓ ਸਾਡੇ ਇੱਕ ਤਰ੍ਹਾਂ ਦੇ ਸਾਡੀ ਵਿਰੋਧੀ ਧਿਰ ਬਣ ਕੇ ਖੜ ਗਏ ਪਹਿਲਾਂ ਵੀ ਨਿਸਾਨ ਸਾਹਿਬ ਦੇ ਮਸਲੇ ਤੇ ਉਹਨਾਂ ਨੇ ਸਮਾਣੇ 'ਚ ਸਿੱਖਾਂ ਨੂੰ ਜਲੀਲ ਕੀਤਾ ਤਾਂ ਹੁਣ ਵੀ ਕਰ ਰਹੇ ਨੇ